ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਮਿੱਤਰੋ, ਆਪਣਾ ਸੱਜਣ ਮਿੱਤਰ ਆ ਭਰਾ ਇੱਥੇ ਬਿਲਗੇ ਤੋਂ ਹੀ ਟਰੈਕਟਰ ਲੈ ਕੇ ਆਇਆ ਨਵਾਂ, ਤੇ ਇਹਨੂੰ ਲੱਗੇ ਸੀਗੇ ਟਾਇਰ ਚੇਂਜ ਕਰਨੇ ਸੀ ਮੂਹਰਲੇ, ਆਹ ਵਾਲੇ ਪਾਉਣ ਲੱਗੇ ਇੱਕ ਹਜ਼ਾਰ ਸੋਲਾਂ। ਤੇ ਆਪਾਂ ਵੀ ਇੱਥੇ ਫੇਰ ਆਏ ਸੀਗੇ, ਦੋ ਤਿੰਨ ਇਹਦੇ ਟਸ਼ਨ ਮਤਲਬ ਕਿ ਸੈਟਿੰਗਾਂ ਜਿਹੀਆਂ ਕਰਾਉਣੀਆਂ ਸੀਗੀਆਂ। ਇੱਕ ਤਾਂ ਆਹ ਬੰਨੇ ਵਾਲਾ ਇੱਧਰਲਾ ਉੱਪਰਲਾ ਫਾਲਾ ਥੋੜਾ ਜਿਹਾ ਮੱਖੀਆਂ ਜਿਹੀਆਂ ਮਰੀਆਂ ਸੀ, ਉਹ ਕਰਾਉਣ ਲੱਗੇ ਸੀ। ਤੇ ਇਹ ਹੁਣ ਜਿਹੜਾ ਨਵਾਂ holland ਨੇ ਛੱਤੀ ਤੀਹ, ਕਾਫੀ ਇਹਦੇ ਵਿੱਚ ਚੇਂਜਸ ਕੀਤੀਆਂ ਆ ਜਿੱਦਾਂ ਤੇ ਪਹਿਲਾਂ ਨਾਲੋਂ। ਜਿੱਦਾਂ ਆਪਣਾ ਕਈ ਚੀਜ਼ਾਂ ਮਤਲਬ ਕਿ ਕੰਪਨੀ ਨੇ ਬਹੁਤ ਵਧੀਆ ਜਿਹੜੀਆਂ ਚੀਜ਼ ਜਿੱਦਾਂ ਕਹਿ ਲਈਏ ਵੀ ਫਾਰਮਰ ਦੇ ਦੀ ਡਿਮਾਂਡ ਦੇ ਹਿਸਾਬ ਨਾਲ, ਪਰ ਕਈ ਵਿੱਚ ਜਿਹੜੀਆਂ ਥੋੜ੍ਹੀਆਂ ਉਹਨਾਂ ਨੇ ਜ਼ਿਆਦਾ ਹਨਾ ਘੱਟ ਤੇ ਜਾਂ ਕੰਮ ਕਰਤਾ। ਤੇ ਪਹਿਲਾ ਨੰਬਰ ਆਹ ਜਿੱਦਾਂ ਲਾਈਟਾਂ ਐਲ ਈ ਡੀ ਕਰਤੀਆਂ ਇਹਨਾਂ ਦੀ, ਇਹ ਆ ਵੀ ਨਾ ਕੋਈ ਸ਼ੀਸ਼ਾ ਟੁੱਟਣ ਦਾ ਛੇਤੀ, ਨਾ ਕੋਈ ਪਾਣੀ ਪੈਣ ਦਾ। ਨਹੀਂ ਤਾਂ ਆਮ ਤਰ ਆਮ ਕਰਕੇ ਜ਼ਿਆਦਾਤਰ ਸੱਠ ਵਾਲੀਆਂ ਲਾਉਣੀਆਂ ਪੈਂਦੀਆਂ ਹੁੰਦੀਆਂ ਸੀ ਉਹਨਾਂ ਦੇ ਵਿੱਚ, ਉਹ ਓਰੀਜਨਲ ਮਹਿੰਗੀਆਂ ਹੁੰਦੀਆਂ ਸੀ। ਆਹ ਆਪਾਂ ਜਿੱਦਾਂ ਹਾਈਲੌਕਸ ਦੀਆਂ ਲਾਈਆਂ ਆ, ਇਹਨਾਂ ਨੂੰ ਵੀ ਚੌਥਾ ਪੰਜਵਾਂ ਸਾਲ ਆ ਜਾਂਦੀ, ਇਹ ਵੀ ਟਿਕੀ ਜਾਂਦੀ ਆ। ਤੇ ਆਹ ਫਰੰਟ ਲਾਈਟਾਂ ਵੀ ਬਹੁਤ ਘੈਂਟ ਬਣਾਤੀਆਂ ਅੱਗੇ ਨੂੰ, ਐਲ ਈ ਡੀ ਕਰਤੀ ਸਾਈਡ ਤੇ, ਤੇ ਪਾਰਕਿੰਗ ਤੇ ਐਲ ਈ ਡੀ ਮਰਗਾਟਾਂ ਨਾਲ, ਬਾਕੀ ਹੈੱਡਲਾਈਟ। ਤੇ ਇੱਕ ਇਹਨਾਂ ਨੇ ਆਹ ਕੰਮ ਬਾਹਲੇ ਦੁੱਖ ਤੋੜਤੇ ਇਹਨਾਂ ਨੇ, ਜਿਹੜਾ ਕਿ ਇਹਨਾਂ ਨੇ ਆਹ ਪਾਵਰ ਸਟੀਅਰਿੰਗ ਦੇ ਜਿਹੜੇ ਹਨਾ ਆਹ ਪਾਈਪ ਹੁੰਦੇ ਸੀਗੇ, ਮਤਲਬ ਕਿ ਜਿਹੜੀਆਂ ਆਹ ਸਪਲਾਈਆਂ ਸੀ ਪਾਵਰ ਸਟੀਅਰਿੰਗ ਦੀਆਂ, ਇਹ ਇੱਥੇ ਹੁੰਦੀਆਂ ਸੀਗੀਆਂ। ਇਹਦੇ ਨਾਲ ਇਹਦੀ ਦਿੱਕਤ ਕੀ ਹੁੰਦੀ ਸੀਗੀ ਵੀ ਜਦੋਂ ਆਹ ਪੰਪ ਦਾ ਐਡਵਾਂਸ ਕਰਨਾ ਜਾਂ ਪੰਪ ਦੀ ਕੋਈ ਵੀ ਪਲੇਟ ਪਲੂਟ ਚੱਕ ਕੇ ਸਪਰਿੰਗ ਚੇਂਜ ਕਰਨਾ ਹਨਾ, ਬਹੁਤ ਜ਼ਿਆਦਾ ਦਿੱਕਤ ਪੈਂਦੀ ਹੈ। ਜਿੱਦਾਂ ਆਪਣੇ ਇੱਧਰ ਪਹਿਲਾਂ ਆਹ ਕੰਮ ਹੁੰਦਾ ਸੀਗਾ, ਆ ਜਿਹੜੀ ਆ ਪਾਵਰ ਸਟੀਅਰਿੰਗ ਦੀ ਆ ਦੇਖੋ ਸਪਲਾਈ ਆ, ਇੱਥੇ ਮੋਹਰ ਜੀ ਪੰਪ ਦੇ ਐ ਕੀਤੀ ਹੁੰਦੀ ਸੀ ਥੱਲੇ ਜੀ ਲੰਘਾ ਕੇ ਇੱਥੋਂ ਜੀ ਐ, ਤੇ ਇਹਨਾਂ ਨੇ ਹੁਣ ਬਾਹਰੋਂ ਬਾਹਰ ਜਿੱਦਾਂ ਕਰਤੀ ਹੈ। ਇਹਦੇ ਕਾਰਨ ਕੀ ਹੁੰਦਾ ਸੀ ਵੀ ਆਹ ਜਿੱਦਾਂ ਹੁਣ ਆਹ ਪੰਪ ਦੀ ਪਲੇਟ ਖੋਲ੍ਹਣੀ ਜਾਂ ਪੰਪ ਦੇ ਨਟ ਖੋਲ੍ਹਣੇ, ਬਹੁਤ ਜ਼ਿਆਦਾ ਦਿੱਕਤ ਪੈਂਦੀ ਇਹਨੂੰ ਕਦੀ ਬਾਹਰ ਨੂੰ ਧੱਕਣਾ ਪੈਂਦਾ ਸੀ, ਕਦੀ ਅੰਦਰ ਨੂੰ ਧੱਕਣਾ ਪੈਂਦਾ ਸੀ। ਤੇ ਅੱਗੇ ਨਾਲੋਂ ਇਹਦਾ ਫੁੱਟ ਰੈਸਟ ਆਹ ਵੀ ਬਹੁਤ ਉੱਚਾ ਕਰਤਾ, ਅੱਗੇ ਡਾਊਨ ਹੁੰਦਾ ਸੀ। ਇਹ ਤਾਂ ਚਲੋ ਇੰਨਾ ਇਹਦਾ ਕੋਈ ਬੈਨੀਫਿਟ ਨਹੀਂ ਆ ਮੇਰੇ ਹਿਸਾਬ ਨਾਲ, ਜਿੱਦਾਂ ਉੱਤੇ ਬਹਿ ਕੇ ਦੇਖਿਆ ਜ਼ਿਆਦਾ ਗੋਡੇ ਜੇ ਹੁਣ ਜਿੱਦਾਂ ਕਹਿ ਲਈਏ ਵੀ ਜਿਹੜੇ ਬੰਦੇ ਦੀ ਹਾਈਟ ਹੈ ਜ਼ਿਆਦਾ ਹੀ ਗੋਡੇ ਜੇ ਮੁੜਦੇ ਆ ਵੀ, ਕਿਉਂਕਿ ਤਾਂਹ ਨੂੰ ਉੱਚਾ ਹੋ ਗਿਆ। ਤੇ ਅੱਗੇ ਇਦਾਂ ਹੁੰਦਾ ਸੀ ਵੀ ਇੱਥੇ ਪੈਰ ਰੱਖਣ ਵਾਲਾ ਲਾਓ, ਐਨ ਕੰਫਰਟ ਪੂਰਾ, ਐਨ ਨਜ਼ਾਰੇ ਨਾਲ ਬੰਦਾ ਬਹਿੰਦਾ ਹੁੰਦਾ ਸੀ, ਡਾਊਨ ਸੀ। ਹੁਣ ਇਹਨਾਂ ਨੇ ਇਹ ਜ਼ਿਆਦਾ ਉੱਚਾ ਕਰਤਾ। ਇੱਕ ਆਹ ਕੰਮ ਬਹੁਤ ਇਹਨਾਂ ਨੇ, ਆਹ ਦੇਖੋ ਤਿੰਨ ਕੁ ਉਂਗਲਾਂ ਦਾ ਫਰਕ ਹੈ ਇਹਦੇ ਵਿੱਚ ਸਟੀਅਰਿੰਗ, ਤੇ ਇਹਨਾਂ ਨੇ ਹੁਣ ਜਿੱਦਾਂ ਜ਼ਿਆਦਾ ਹੀ ਤਰ ਤਾਂ ਹੀ ਜ਼ਿਆਦਾ ਤਾਂਹ ਨੂੰ ਚੱਕਤਾ, ਕਿਉਂਕਿ ਇਸ ਚੀਜ਼ ਦੇ ਕਾਰਨ ਇਹਦੀ ਥੋੜੀ ਚਲਾਈ ਸੱਠ ਵਾਲੀ ਮੰਨੀ ਜਾਂਦੀ ਹੁੰਦੀ ਸੀ ਵੀ ਜਿੱਦਾਂ ਫਾਰਮ ਟਰੈਕ ਸੱਠ ਦੀ ਆ। ਇਹ ਕਹਿਣ ਦਾ ਭਾਵ ਵੀ ਸਟੀਅਰਿੰਗ ਜਿੱਦਾਂ ਜਦੋਂ ਆਪਾਂ ਇਹਨੂੰ ਆਹ ਚੇਂਜ ਕਰਕੇ ਜੇ ਆਪਾਂ ਥੋੜਾ ਜਿਹਾ ਅਪ ਕਰਨਾ ਹੁੰਦਾ ਸੀ ਇਹ ਚੇਂਜ ਕਰ ਦਈਦਾ ਸੀ, ਨਹੀਂ ਤਾਂ ਫਿਰ ਇਹਨੂੰ ਦੂਆ ਪਾ ਦਈਦਾ ਸੀਗਾ, ਜਿੱਦਾਂ ਸੱਠ ਵਾਲਾ ਵੀ ਪੈ ਜਾਂਦਾ ਸੀ ਸੋਨਾਲੀਕਾ ਵਾਲਾ ਆਮ, ਉਹਦੇ ਨਾਲ ਫਿਰ ਇਹ ਬਰਾਬਰ ਜਿਹਾ ਆਉਂਦਾ ਸੀ, ਜਿੱਦਾਂ ਐਨ ਫਾਰਮ ਟਰੈਕ ਸੱਠ ਦੇ ਜਿੱਦਾਂ ਕਹਿ ਲਈਏ ਪੱਟਾਂ ਜਿਹੀਆਂ 'ਚ ਸਟੀਅਰਿੰਗ ਆ ਜਾਂਦਾ ਸੀ। ਪਰ ਇਹਨਾਂ ਨੇ ਆ ਕੰਪਨੀ ਨੇ ਆਹ ਕੰਮ ਥੋੜਾ ਜਿਹਾ ਬਹੁਤ ਜ਼ਿਆਦਾ ਹੀ ਤਾਹਾਂ ਨੂੰ ਚੱਕਤਾ, ਦੇਖੋ ਕਿੰਨਾ ਉੱਚਾ ਫਰਕ ਪਾਤਾ।
ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਇਹ ਹੋਣਾ ਹੀ ਆ ਵੀ ਚਾਰ ਪੰਜ ਪੰਜ ਇੰਚ ਦਾ ਹੋਣਾ ਹੀ ਆ। ਅੱਗੇ ਹੁੰਦਾ ਸੀਗਾ ਦੋ ਢਾਈ। ਇਹ ਕੰਮ ਨਹੀਂ ਇਹਨਾਂ ਨੇ ਵਧੀਆ ਕੀਤਾ। ਇੱਥੋਂ ਜਦੋਂ ਹੁਣ ਬਹਿੰਦੇ ਆ, ਆਹ ਸ਼ੋ ਰਹਿ ਜਾਂਦੀ ਡਾਊਨ ਉਹਦੀ, ਤੇ ਸਟੀਅਰਿੰਗ ਜਿਹੜਾ ਜ਼ਿਆਦਾ ਹੀ ਤਾਹਾਂ ਨੂੰ ਉੱਪਰ ਨੂੰ ਚੜ੍ਹ ਜਾਂਦਾ। ਬਾਕੀ ਹੋਰ ਇਹਦੇ ਵਿੱਚ ਕੋਈ ਇੱਦਾਂ ਚੇਂਜਸ ਨਹੀਂ ਕੀਤੀ। ਜੋ ਇਹਦੇ ਮੋਬਿਲ ਠੰਡਾ ਆਹ ਪੰਪ ਦਾ ਮੋਬਿਲ ਠੰਡਾ ਕਰਨ ਵਾਲਾ ਉਹੀ ਇਹਦੇ ਆਹ ਆਉਂਦਾ ਇੰਟਰਕੂਲਰ, ਦੂਸਰਾ ਇੰਟਰਕੂਲਰ। ਹੋਰ ਕੋਈ ਕੋਈ ਖਾਸ ਕੋਈ ਤਕਨੀਕ ਨਹੀਂ ਸਾਰੀ। ਜਿੱਦਾਂ ਹੁਣ ਕਈ ਆਮ ਕਹਿ ਦਿੰਦੇ ਆ ਵੀ ਬਹੁਤ ਫਰਕ ਕਰਤਾ ਆ, ਬਸ ਆਹੀ ਚਾਰ ਪੰਜ ਚੀਜ਼ਾਂ ਦਾ ਫਰਕ ਕੀਤਾ ਆ। ਇੱਕ ਤਾਂ ਆਹ ਇਹਦੀ ਪਾਵਰ ਸਟੀਅਰਿੰਗ ਦੀ ਸਪਲਾਈ ਜਿਹੜੀ ਬਾਹਰ 'ਚ ਹੀ, ਅੱਗੇ ਇੱਥੇ ਉੱਪਰ 'ਚ ਹੀ ਹੁੰਦੀ ਸੀ, ਇਹ ਬਾਹਰ 'ਚ ਹੀ ਕਰਤੀ ਆ। ਤੇ ਆਹ ਟੀ ਟੂ ਵਾਲਾ ਫਿਲਟਰ ਵੀ ਸੇਮ, ਇਹ ਤਾਂ ਅੱਗੇ ਥੋੜ੍ਹਾ ਲਾਗੇ ਹੁੰਦਾ ਸੀ, ਹੁਣ ਥੋੜ੍ਹਾ ਬਾਹਰ ਨੂੰ ਕੱਢਤਾ ਆ। ਸਿਰਫ ਇੱਕ ਆਹ ਇਹਨਾਂ ਨੇ ਆਹ ਫੂਟ ਰੈਸਟਰ ਵਾਲੇ ਆਹ ਜਿਹੜਾ ਇਹ ਉੱਚਾ ਕਰਤਾ ਥੋੜ੍ਹੇ ਲੈਫਟ ਦੇ, ਆਹ ਜਿਹੜੇ ਸੌਰੀ ਬ੍ਰੇਕ ਪੈਡਲ ਆ, ਇਹ ਥੋੜ੍ਹੇ ਜ਼ਿਆਦਾ ਅੱਗੇ ਨਾਲੋਂ ਫੋਲਡ ਕਰਤੇ ਆ। ਅੱਗੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਉੱਪਰੋਂ ਜਿੱਦਾਂ ਜਿੱਦਾਂ ਸਿੱਧੇ ਹੁੰਦੇ, ਹੁਣ ਥੋੜ੍ਹੇ ਜ਼ਿਆਦਾ ਮੁੜਵੇਂ ਕੀਤੇ। ਇੱਕ ਆਹ ਸੀਟ ਦੇ ਵਿੱਚ ਚੇਂਜਸ ਕੀਤੀ ਆ, ਜਿੱਦਾਂ ਹੁਣ ਬੈਲਟ ਬੁਲਟ ਲੱਗਣ ਵਾਲਾ ਨਾਲ ਜੁਗਾੜ ਲਾਤਾ, ਤੇ ਆਹ ਜਿਹੜਾ ਜਿੱਦਾਂ ਇਹਦੇ ਪੱਲੇ ਆ ਥੋੜ੍ਹੇ ਜਿਹੇ ਚੌੜੇ ਕਰਤੇ ਅੱਗੇ ਨਾਲੋਂ। ਤੇ ਇੱਕ ਸਾਰਿਆਂ ਨਾਲੋਂ ਬੈਸਟ ਕੰਮ ਇਹਦੇ ਆਹ ਦੇਖੋ, ਜਿੱਦਾਂ ਪਹਿਲਾਂ ਮਾਡਲ ਦੇ ਆਪਣੇ ਇੱਦਾਂ ਮਿੱਤਰੋ ਸੰਗਲ ਆਉਂਦੇ ਹੁੰਦੇ ਸੀ ਸਾਈਡਾਂ ਤੇ, ਸੰਗਲ ਘੁਮਾ ਕੇ ਖੁੱਲ੍ਹੇ ਕਰੋ, ਟਾਈਟ ਕਰੋ। ਹੁਣ ਇਹਨਾਂ ਨੇ ਆਹ ਜਗਾੜੂ ਐਨ ਪੂਰਾ ਲਾਤਾ, ਜਿੱਦਾਂ ਆਪਣੇ ਸੱਠ ਪਚਵੰਜਾ ਨੂੰ ਆਉਂਦਾ ਫਾਰਮ ਟਰੈਕ ਨੂੰ। ਬਸ ਪੈਨ ਕੱਢੋ, ਅਰਜਨ ਨੂੰ ਜਿੱਦਾਂ ਸੋਨਾਲੀਕਾ ਦੇ ਸਾਰਿਆਂ ਦੇ ਆਹੀ ਆਉਂਦਾ, ਪੈਨ ਕੱਢੋ ਤੇ ਅਗਲੇ ਜਿਹੇ 'ਚ ਮਰਜ਼ੀ ਛੇਕ 'ਚ ਇੱਦਾਂ ਜਿੱਦਾਂ ਹੁਣ ਟਾਈਟ ਵੀ ਕਰਨਾ ਅੱਗੇ ਪੂਰੇ ਸੰਗਲ, ਕਿਉਂਕਿ ਸੰਗਲ ਨੂੰ ਜੇ ਆਪਾਂ ਨਹੀਂ ਯੂਜ਼ ਕਰਦੇ ਹੁੰਦੇ ਸੀ ਬਾਹਲਾ, ਵਰਤੋਂ 'ਚ ਨਹੀਂ ਲਿਆਉਂਦੇ ਹਨਾ, ਇੱਦਾਂ ਕੱਸਦੇ ਢਿੱਲੇ ਕਰਦੇ ਜਾਂ ਨਹੀਂ ਬਾਹਲਾ ਹੀ, ਉਹ ਜਾਮ ਹੋ ਜਾਂਦੇ ਸੀ। ਫਿਰ ਉਹਨੂੰ ਖੋਲ੍ਹ ਕੇ ਸੱਟਾਂ ਸੁੱਟਾਂ ਮਾਰ ਕੇ ਡੀਜ਼ਲ 'ਚ ਸੈੱਟ ਸੁੱਟ ਕੇ ਫੇਰ ਚਾਲੂ ਕਰਨਾ ਪੈਂਦਾ ਸੀ। ਹੁਣ ਇਹਨਾਂ ਨੇ ਆਹ ਜਿਹੜਾ ਜੁਗਾੜ ਲਾਇਆ ਬੜਾ ਹੀ ਸਿਰਾ, ਪੂਰਾ ਘੈਂਟ ਕੰਮ ਐਨ ਕਰਤਾ। ਤੇ ਇੱਕ ਇਹਨਾਂ ਨੇ ਕੰਪਨੀ ਨੇ ਹੋਰ ਇਹਦੇ ਵਿੱਚ ਦੋ ਸਟੈਪ ਬਣਾਤੇ ਆ, ਅੱਗੇ ਇੱਕੋ ਸਟੈਪ ਹੁੰਦਾ ਸੀ, ਕਿਉਂਕਿ ਆਹ ਉੱਚਾ ਕਰਨ ਦੇ ਕਾਰਨ, ਕਿਉਂਕਿ ਜਦੋਂ ਹੁਣ ਇਹਦੇ ਉੱਤੇ ਇੱਦਾਂ ਜਦੋਂ ਬਹਿੰਦੇ ਵੀ ਆ, ਪਹਿਲੀ ਗੱਲ ਹੁਣ ਇਹਦੇ ਵਿੱਚ ਇਹ ਆ ਵੀ ਇੱਧਰਲੇ ਪਾਸੇ ਜੀ ਬ੍ਰੇਕਾਂ ਵੱਲ ਜੀ ਤਾਂ ਚੜ੍ਹ ਹੀ ਨਹੀਂ ਸਕਦਾ ਬੰਦਾ, ਉੱਚਾ ਹੀ ਇੰਨਾ ਕਰਤਾ। ਤੇ ਆਹ ਦੇਖੋ ਮਿੱਤਰੋ, ਗੋਡੇ ਯਾਨੀ ਕਿ ਜੇ ਇੱਦਾਂ ਬੰਦਾ ਬਹਿੰਦਾ ਗੋਡੇ ਤਾਂ ਹੀ ਅੱਗੇ ਥੱਲੇ ਹੁੰਦੇ ਸੀ। ਆਹ ਜਿਹੜਾ ਕੰਮ ਆ ਇਹ ਨਹੀਂ ਸਹੀ ਕੀਤਾ, ਦੇਖੋ ਕਿੰਨਾ ਫਰਕ ਆ। ਇਹ ਹੁਣ ਇੱਦਾਂ ਉੱਪਰ ਬਹਿ ਕੇ ਕਹਿ ਲਈਏ ਵੀ ਫੀਲਿੰਗ ਹੀ ਨਹੀਂ ਆ ਰਹੀ ਵੀ holland ਤੇ ਬੈਠੇ ਆ। ਆਹ ਦੇਖੋ ਸ਼ੋ ਕਿੰਨੀ ਜ਼ਿਆਦਾ ਨੀਵੀਂ ਕਰਤੀ ਆ, ਘੱਟੋ ਘੱਟ ਨਹੀਂ ਵੀ ਗਿੱਠ ਤੋਂ ਮਾੜਾ ਦੇ ਦੋ ਕੁ ਉਂਗਲਾਂ ਘੱਟ, ਬਹੁਤ ਜ਼ਿਆਦਾ ਉੱਚਾ ਕਰਤਾ ਇਹਨਾਂ ਨੇ। ਆਹ ਦੇਖੋ ਜਦੋਂ ਇੱਥੇ ਆ ਉੱਪਰ ਬਹਿੰਦੇ ਆ, holland ਵਾਲੀ ਨਹੀਂ ਜਿੱਦਾਂ ਉਹਦੇ ਜਮਾਂ ਹੀ ਬਿਲਕੁਲ ਇੱਦਾਂ ਵੀ ਪੱਟਾਂ ਜਿਹੀਆਂ 'ਚ ਸਟੀਅਰਿੰਗ ਆ ਜਾਂਦਾ ਆ, ਤੇ ਐਨ ਬੰਦਾ ਇੱਦਾਂ ਬੁੱਕਲ ਜਿਹੀ 'ਚ ਰੱਖ ਕੇ, ਇਹ ਜ਼ਿਆਦਾਤਰ ਮੋਢੇ 'ਤੇ ਜਿੱਦਾਂ ਹੁਣ ਕਹਿ ਲਈਏ ਬੰਦੇ ਨੂੰ ਇੱਦਾਂ ਚੱਕ ਕੇ ਬਹਿਣਾ ਪਿਆ ਕਰਨਾ ਤਾਂ ਨੂੰ।
ਹੋਰ ਕੋਈ ਏਡੀ ਇਹਦੇ ਖਾ- ਵਿੱਚ ਖਾਸ ਨਹੀਂ, ਕੋਈ ਚੇਂਜਸ ਨਹੀਂ ਕੀਤੀਆਂ। ਪੰਪ ਦਾ ਥੋੜਾ ਬਹੁਤਾ ਚੇਂਜਸ ਕੀਤੀਆਂ ਆ। ਤੇ ਇੱਕ ਹਾਲੇ ਹੁਣ ਇਹ ਬਈ ਬਾਕੀ ਹੁਣ ਜਿਹੜੇ ਚਲਾ ਰਹੇ ਆ ਉਹਨਾਂ ਨੂੰ ਪਤਾ ਲੱਗੂਗਾ ਵੀ ਕਹਿੰਦੇ ਇਹਦੀ ਕੇਮ ਨਹੀਂ ਚੇਂਜ ਕਰਨੀ ਪੈਂਦੀ, ਪਰ ਮੈਂ ਨਹੀਂ ਮੰਨਦਾ, ਕਿਉਂਕਿ ਜੇ ਇਹ ਕੰਪਨੀ ਚੇਂਜ ਇਹਦੀ ਕੇਮ ਚੇਂਜ ਕਰਕੇ ਦੇਵੇ ਤਾਂ ਇਹ ਉੱਪਰਲੀ ਕੈਟਾਗਰੀ 'ਚ ਥੋੜਾ ਚੱਲ ਜਾਣਾ। ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੇਮ ਮਤਲਬ ਕਿ ਚੇਂਜ ਕੀਤੀ ਹੋਊਗੀ। ਤੇ ਇੱਕ ਇਹ ਹੁਣ ਕੰਪਨੀ ਆਹ ਬਹੁਤ ਕਰਨ ਲੱਗ ਪਈ ਆ ਵੀ ਜਿਹੜੇ ਰਿਮ ਬਹੁਤ ਛੋਟੇ ਦੇਣ ਲੱਗ ਪਈ ਆ। ਜਿਹੜੇ ਸੋਲਾਂ ਦੇ ਟਾਇਰ ਆ ਹਨਾ, ਜਿੱਦਾਂ ਹੁਣ ਆਪਣੇ ਆ ਦੇਖੋ ਚੌਦਾਂ ਦਾ ਟਾਇਰ ਆ, ਇਹਨੂੰ ਆਪਾਂ ਚੌਦਾਂ ਦੇ ਪਾਏ ਆ ਤੇ ਇਹਦੀ ਚੌੜਾਈ ਦੇਖ ਲਓ ਕਿੰਨੀ ਆ, ਤੇ ਇੱਧਰ ਸੋਲਾਂ ਦੇ ਟਾਇਰਾਂ ਦੀ ਚੌੜਾਈ ਦੇਖ ਲਓ ਕਿੰਨੀ ਆ। ਮਤਲਬ ਕਿ ਵੀ ਚੌੜਾਈ ਜਿਹੜੀ ਆ ਸੇਮ ਹੀ ਆ ਦੋਨਾਂ ਦੀ। ਇਹਦਾ ਰੀਜ਼ਨ ਇਹ ਆ ਕਿ ਹੁਣ ਜਿਹੜਾ ਭਰਾਵਾਂ ਨੂੰ ਤਾਂ ਪਤਾ ਆ, ਉਹ ਤਾਂ ਰੌਲਾ ਰੂਲਾ ਪਾ ਕੇ ਚੇਂਜ ਕਰਾ ਲੈਂਦੇ ਆ, ਨਹੀਂ ਤਾਂ ਕੀ ਹੁੰਦਾ, ਜਿਹੜੀ ਕੰਪਨੀ ਹੈ ਨਾ ਆਹ ਇਹ ਰਿਮ ਜਿਹੜਾ ਜਿੱਦਾਂ ਕੜਾ ਆ ਜਿਹੜਾ ਵਿੱਚ ਲੈ ਚੌਦਾਂ ਦਾ ਕੜਾ ਦੇ ਦਿੰਦੇ ਆ। ਦੇਖੋ ਆ ਜਿਹੜਾ ਟਾਇਰ ਆ ਹਨਾ, ਅੰਦਰ ਨੂੰ ਮੁੜਮਾ ਆ, ਦੇਖੋ ਘੁੱਟ ਹੋ ਜਾਂਦਾ। ਇਹ ਮੇਰੇ ਕਈ ਬਹੁਤ ਘੱਟ ਭਰਾਵਾਂ ਨੂੰ ਪਤਾ ਵੀ ਜਦੋਂ ਤੁਸੀਂ ਹੁਣ ਇਹ ਟਰੈਕਟਰ ਲੈਣਾ ਹਨਾ, ਸੋਲਾਂ ਦੇ ਟਾਇਰਾਂ ਵਾਲਾ ਰਿਮ ਲਓ। ਤੁਹਾਨੂੰ ਮੇਰੀ ਇਹ ਦੱਸ ਵੀ ਦਿੰਦਾ, ਦੇਖਿਓ ਇੱਥੇ ਨੰਬਰ ਲਿਖਿਆ ਹੋਣਾ ਆ, ਆਹ ਦੇਖੋ ਡਬਲਯੂ ਪੰਦਰਾਂ ਗੁਣਾ ਅਠਾਈ, ਇਹਦੇ ਉੱਤੇ ਚੌਦਾਂ ਲਿਖਿਆ ਹੋਊਗਾ। ਆਹ ਦੇਖੋ ਡਬਲਯੂ ਚੌਦਾਂ, ਚੌਦਾਂ ਵਾਲੇ ਚੌਦਾਂ ਇਹਦੀ ਦੂਜੀ ਚੌੜਾਈ ਹੋ ਗਈ ਵੀ ਉੱਦਾਂ ਅਠਾਈ ਦਾ ਰਿਮ ਆ, ਚੌਦਾਂ ਅਠਾਈ। ਮਤਲਬ ਕਿ ਵੀ ਜਿਹੜਾ ਇਹਦਾ ਰਿਮ ਆ ਇਹ ਚੌਦਾਂ ਦੇ ਟਾਇਰਾਂ ਵਾਲਾ ਜਿਹੜਾ ਆਮ ਇਹਨਾਂ ਰਿਮਾਂ ਦੇ ਨਾਲੋਂ ਇਹਦਾ ਕੜਾ ਆ, ਜਿੱਦਾਂ ਜਿਹੜੇ ਪਹਿਲੇ ਰਿਮ ਆਉਂਦੇ ਹਨਾ ਇਹਨਾਂ ਨਾਲੋਂ, ਆ ਦੇਖੋ ਆ ਟਾਇਰ ਦੀ ਸਿੱਧੀ ਇੱਥੇ ਪਤਾ ਲੱਗਦੀ ਕਿਨਾਰੀ, ਉਹਦੀ ਕਿਨਾਰੀ ਦੇਖੋ ਅੰਦਰ ਨੂੰ ਕਿੰਨੀ ਬੜੀ ਆ, ਇਹ ਘੁੱਟ ਹੋਈ ਹੈ ਵਿੱਚ ਨੂੰ, ਐ ਟੈਂਪਰ ਹੋਈ ਹੈ, ਕਿਉਂਕਿ ਉਹ ਕੜਾ ਜਿਹੜਾ ਆ ਉਹ ਚੌੜਾ ਘੱਟ ਆ। ਹੁਣ ਇਹ ਨਹੀਂ ਪਤਾ ਵੀ ਕੰਪਨੀ ਇਹ ਵਿੱਚੋਂ ਪੀਸਾਂ ਨੂੰ ਕਿ ਥੋੜ੍ਹਿਆਂ ਨੂੰ ਦਿੰਦੀ ਹੋਊਗੀ ਜਾਂ ਸਾਰਿਆਂ ਨੂੰ ਇਹ ਕਰਦੀ ਹੋਊਗੀ, ਵੀ ਇਹ ਇਹਦੇ ਕਾਰਨ ਜਿਹੜਾ ਇਹਦਾ ਟਾਇਰ ਆ ਪੂਰਾ ਖੁੱਲਦਾ ਨਹੀਂਗਾ। ਆਹ ਸੋਲਾਂ ਦਾ ਟਾਇਰ ਦੇਖ ਲਓ, ਇੱਧਰ ਚੌਦਾਂ ਦਾ ਦੇਖ ਲਓ, ਸੇਮ ਯਾਨੀ ਕਿ ਚੌੜਾਈ ਆ। ਬਾਕੀ ਹੋਰ ਇਹਦੇ ਵਿੱਚ ਕੋਈ ਚੇਂਜਸ ਨਹੀਂ, ਜਿੱਦਾਂ ਲੈਫਟ ਲੁਫਟ ਦੇ ਆ ਤੇ ਇਹਦੇ ਬਾਕੀ ਸਾਰੀ ਥਿਊਰੀ ਸੇਮ ਹੀ ਆ। ਬਸ ਆਹ ਇੱਕ ਦੋ ਕੁ ਸੋਧ ਹੋਰ ਕਹਿ ਲਈਏ ਵੀ ਕੀਤੀ ਆ ਵੀ ਇਹਦੇ ਆਹ ਲਾਈਟਾਂ ਜਗਾਉਣ ਨੂੰ ਹੁਣ ਆਹ ਲਾਤਾ ਆ, ਜਿੱਦਾਂ ਆਪਣੇ ਦੂਜਿਆਂ ਨੂੰ ਆਉਂਦਾ, ਮਹਿੰਦਰਾ ਨੂੰ ਆਉਂਦਾ ਆ ਜਾਂ ਜੌਂਡੀਅਰ ਨੂੰ। ਇਹ ਚਲੋ ਵਧੀਆ ਇੱਥੋਂ, ਕਿਉਂਕਿ ਨਿਆਣਾ ਨਿੱਕਾ ਹੌਰਨ ਵਿੱਚ ਦੇ ਦਿੱਤਾ ਇਹਦੇ ਇੱਥੋਂ, ਕਿਉਂਕਿ ਨਿਆਣਾ ਨਿੱਕਾ ਅੱਗੇ ਉਹ ਡੰਡੀ ਜਿਹੀ ਖਿੱਚ ਦਿੰਦਾ ਹੁੰਦਾ ਸੀ ਤਾਂ ਇੱਥੋਂ ਟੁੱਟ ਜਾਂਦੀ ਹੁੰਦੀ ਸੀਗੀ, ਕਈਆਂ ਦੀ ਦੇਖੀ ਮੈਂ ਟੁੱਟੀ। ਤੇ ਬਾਕੀ ਹੁਣ ਇਹ ਆ ਵੀ ਹੋਰ ਬਾਕੀ ਐਨ ਸਾਰਾ ਸੇਮ ਆ, ਬਸ ਆਹ ਜਿਹੜੀਆਂ ਦੋ ਚਾਰ ਇਹਨਾਂ ਨੇ ਪਰ ਵਧੀਆ ਵੀ ਕੀਤੇ ਆ। ਜਿਹੜਾ ਆਹ ਪੰਪ ਦਾ ਖੋਲਣ ਖਾਲਣ ਦਾ ਕੰਜਰਖਾਨਾ ਅੱਗੇ ਹੁੰਦਾ ਸੀ, ਦੇਖੋ ਪੰਪ ਐਨ ਪਲੱਸ ਵਾਂਗੂ ਪੱਧਰਾ ਹੀ ਕਰਤਾ ਐਨ ਬਾਹਰ ਹੀ। ਮੂਹਰੇ 'ਚ ਹੀ ਜਿਹੜੀ ਪਾਵਰ ਸਟੀਅਰਿੰਗ ਦੀ ਸਪਲਾਈਆਂ ਦੀ ਪੈਪ ਸੀ ਉਹ ਥੱਲੇ 'ਚ ਹੀ ਕਰਤੀਆਂ ਇੱਧਰ ਜੀ।
ਤੇ ਇਹਦੇ ਨਾਲ ਇਹ ਆ ਵੀ ਹੁਣ ਜਿੱਦਾਂ ਇੱਕ ਆਹ ਇਹਨਾਂ ਨੇ ਬਾਹਰ ਜਿਹੜਾ ਪੰਪ ਦੇ ਜੈਕ ਲੱਗਾ ਹੁੰਦਾ ਸੀ, ਉਹ ਵੀ ਹਟਾਤਾ। ਕੋਈ ਉਹਦਾ ਇੰਨਾ ਖਾਸ ਨਹੀਂ ਫਾਇਦਾ, ਕਿਉਂਕਿ ਜਿਹਨਾਂ ਨੂੰ ਨੌਲੇਜ ਸੀਗੀ ਉਸ ਚੀਜ਼ ਬਾਰੇ, ਉਹ ਸਾਰੇ ਲਹਾ ਕੇ ਰੱਖਦੇ ਸੀ। ਆਪਾਂ ਵੀ ਜਿੱਦਾਂ ਉਦੋਂ ਹੀ ਯਾਨੀ ਕਿ ਜਦੋਂ ਪੰਪ ਚੇਂਜ ਕਰਾਇਆ ਸੀਗਾ ਤੇ ਆਪਾਂ ਤਾਂ ਚਲੋ ਸਾਰਾ ਚੇਂਜ ਹੀ ਕਰਾਤਾ ਸੀ, ਪਰ ਪਹਿਲੇ ਦੇ ਵੀ ਆਪਾਂ ਲਹਾਤਾ ਸੀ ਹਾਲੇ, ਕੋਈ ਉਹਦਾ ਇੰਨਾ ਫਾਇਦਾ ਨਹੀਂ। ਬਾਕੀ ਹੋਰ ਆਹ ਜੋ ਵੀ ਆ ਇੰਟਰਕੂਲਰ ਆ, ਬਾਕੀ ਸਾਰੀ ਸੇਮ ਥਿਊਰੀ ਆ, ਬਸ ਆਹੀ ਇਹਨਾਂ ਨੇ ਮੇਨ ਮੇਨ ਇਹਦੇ ਵਿੱਚ ਫਰਕ ਕੀਤੇ ਆ। ਇੱਕ ਆਹ ਮਿੱਤਰੋ ਹੋਰ ਦੇਖੋ, ਆਹ ਜਿਹੜਾ ਪਹਿਲਾਂ ਆਉਂਦਾ ਸੀ ਵੀਹ ਇੱਕੀ ਤੱਕ ਬੱਟਾ, ਕਿੰਨਾ ਹੈਵੀ ਆ, ਮਤਲਬ ਕਿ ਆ ਦੇਖੋ ਸਾਰਾ ਭਾਰਾ। ਤੇ ਜਿਹੜਾ ਹੁਣ ਇਹਨਾਂ ਨੇ ਕੀਤਾ ਆ, ਮੈਨੂੰ ਲੱਗਦਾ ਨਹੀਂ ਵੀ ਦਸ ਪੰਦਰਾਂ ਕਿਲੋ ਭਾਰ ਘਟਾਇਆ ਹੀ ਹੋਣਾ। ਦੇਖੋ ਮੂਹਰੇ ਸਾਰਾ ਹੀ ਖਾਲੀ ਕਰਤਾ, ਬਸ ਇੰਨੀ ਕੁ ਕਿਨਾਰੀ ਰੱਖੀ ਆ, ਬਾਕੀ ਸਾਰੀ ਵਿੱਚੋਂ ਖਾਲੀ। ਨਹੀਂ ਤਾਂ ਜਿੱਦਾਂ ਪਹਿਲੇ ਜਿਹੜੇ holland ਹੁੰਦੇ ਸੀ, ਉਹਨਾਂ ਦਾ ਇਦੂੰ ਵੀ ਭਾਰਾ ਹੁੰਦਾ ਸੀ ਸਮਾਂ। ਤੇ ਆਹ ਦੇਖੋ, ਆ ਜ਼ਿਆਦਾ ਹੀ ਛੋਟਾ ਕਰਤਾ ਹੁਣ ਇਹਨਾਂ ਨੇ। ਅਕਸਰ ਨੂੰ ਇਹਦੇ ਉੱਤੇ ਪਲੇਟਾਂ ਪੈਣੀਆਂ, ਵਜਨ ਪੈਣੀ ਆ, ਵੀ ਜੇ ਇਦਾਂ ਫੇਰ ਵੀ ਠੋਸ ਰਵੇ ਤਾਂ। ਆਹ ਦੇਖੋ ਕਿੰਨੀ ਮਜ਼ਬੂਤੀ ਬਣਦੀ ਆ। ਆਹ ਦੇਖੋ ਆ ਕਿੰਨਾ ਚੌੜਾ ਆ, ਤੇ ਉਹ ਜ਼ਿਆਦਾ ਹੀ ਥੋੜਾ ਜਿਹਾ ਉਹਨਾਂ ਨੇ ਪਤਲਾ ਕਰਤਾ ਹੁਣ ਅੱਗੇ ਨੂੰ। ਤੇ ਬਾਕੀ ਹੋਰ ਆਹ ਜਿਹੜੀਆਂ ਚੀਜ਼ਾਂ ਆ, ਬਾਕੀ ਜਿਨ੍ਹਾਂ ਦੀ ਹਾਈਟ ਘੱਟ ਆ ਵੈਸੇ ਉਹਨਾਂ ਨੂੰ ਬੈਨੀਫਿਟ ਵੀ ਹੋ ਸਕਦਾ, ਪਰ ਮੈਂ ਜਿੱਦਾਂ ਬਹਿ ਕੇ ਦੇਖਿਆ ਵੀ ਜਿਹਦੀ ਬੰਦੇ ਦੀ ਹਾਈਟ ਥੋੜੀ ਪੰਜ ਗਿਆਰਾਂ ਜਾਂ ਛੇ ਇੰਚ ਦੇ ਫੁੱਟ ਦੇ ਲਾਗੇ ਆ, ਉਹਨਾਂ ਦੇ ਗੋਡੇ ਜੇ ਥੋੜੇ ਜ਼ਿਆਦਾ ਤਾਹਾਂ ਨੂੰ ਮੁੜਦੇ ਆ। ਪਰ ਆਹ ਕੰਮ ਕੰਪਨੀ ਨੂੰ ਇਹ ਜੇ ਕੋਈ ਬਹੁਤ ਮਤਲਬ ਕਿ ਆਹ ਨਹੀਂ ਕੰਮ ਉਹਨਾਂ ਨੇ ਬਹੁਤ ਭੈੜਾ ਕੀਤਾ ਵੀ ਜਿਹੜਾ ਆਹ ਦੇਖੋ ਸਟੀਅਰਿੰਗ ਕਿੱਥੇ ਜਾ ਕੇ ਤਾਹਾਂ ਚਾੜਿਆ ਆ। ਤੇ ਇਹਦੇ ਦੇਖੋ ਐਨ ਜਮਾਂ ਹਾਲੇ ਆਪਾਂ ਕੰਪਨੀ ਵਾਲਾ ਸਟੀਅਰਿੰਗ ਪਾਇਆ ਆ, ਜਦੋਂ ਇਹਨੂੰ ਆਪਾਂ ਸੋਨਾਲੀਕਾ ਵਾਲਾ ਦੂਆ ਪਾ ਦਈਦਾ ਆ ਜਾਂ ਸੱਠ ਵਾਲਾ, ਤੇ ਇਹਦੇ ਜਮਾਂ ਹੀ ਲਾਗੇ ਆ ਜਾਂਦਾ। ਉਹਦੇ ਨਾਲ ਇਹ ਹੋ ਜਾਂਦਾ ਵੀ ਪੱਟਾਂ ਜਿਹੀਆਂ 'ਚ ਬੰਦਾ ਬਹਿ ਜਾਂਦਾ ਸਟੀਅਰਿੰਗ ਜਿਹਾ ਫੜ ਕੇ ਇੱਦਾਂ ਪੱਟਾਂ ਦੇ ਬਾਹਾਂ ਜਿਹੀਆਂ ਰੱਖ ਕੇ। ਸੋ ਹੁਣ ਆਹ ਆ ਵੀ ਇਹ ਇਦਾਂ ਤਾਹਾਂ ਨੂੰ ਮੋਢੇ ਚੱਕ ਕੇ, ਆ ਦੇਖੋ ਕਿੰਨਾ ਫਰਕ ਆ। ਟਰੈਕਟਰ ਦੀ ਸ਼ੋ ਰਹਿ ਜਾਂਦੀ ਬਹੁਤ ਥੱਲੇ ਇਹਦੇ ਨਾਲੋਂ। ਆ ਦੇਖੋ, ਇੱਥੋਂ ਦੇਖਣ ਨੂੰ ਬਹਿਣ ਨੂੰ ਨਹੀਂ ਬੰਦਾ ਫੀਲਿੰਗ ਨਹੀਂ ਆਉਂਦੀ ਵੀ holland ਤੇ ਬੈਠੇ ਆ। ਸੋ ਬਾਕੀ ਇਹਦੇ ਵਿੱਚ ਕੋਈ ਹੋਰ ਇਦਾਂ ਦੀ ਕੋਈ ਚੇਂਜਸ ਨਹੀਂ। ਤੇ ਆਹ ਰਿਮਾਂ ਦਾ ਵੀ ਜਿਹਨੇ ਵੀ ਮੇਰੇ ਭਰਾ ਨੇ ਟਰੈਕਟਰ ਲੈਣਾ, ਰਿਮਾਂ ਦਾ ਜ਼ਰੂਰ ਖਿਆਲ ਰੱਖੋ। ਰਿਮ ਇਹ ਮਤਲਬ ਕਿ ਪੂਰੇ ਚੌੜੇ ਸੋਲਾਂ ਦੇ ਟਾਇਰਾਂ ਵਾਲੇ ਉਹ ਚਾਹੀਦੇ, ਜਿੱਦਾਂ ਇਹਦੇ ਕਾਰਨ ਹੀ ਇਹਨਾਂ ਦੀ ਚੌੜਾਈ ਥੋੜਾ ਟਾਇਰ ਅੰਦਰ ਨੂੰ ਘੱਟ ਹੋ ਜਾਂਦਾ ਹੈ, ਫਿਰ ਟਾਇਰ ਪੂਰਾ ਜਾਂਗੜ ਨਹੀਂ ਲੱਗਦਾ। ਦੇਖੋ ਅੰਦਰ ਨੂੰ ਕਿਨਾਰੀ ਮੁੜੀ ਆ ਤੇ ਇਹਨਾਂ ਦੀ ਕਿਨਾਰੀ ਆ ਉੱਪਰੋਂ ਜਾਣੀ ਕਿ ਆਹ ਦੇਖੋ ਐਨ ਇਦਾਂ ਸਿੱਧੀ ਆ। ਬਾਕੀ ਆ ਨੰਬਰ ਤੋਂ ਹੀ ਤੁਹਾਡੇ ਸਾਹਮਣੇ ਹੀ ਇੰਚ ਦਾ ਇੰਚ ਡੇਢ ਇੰਚ ਦਾ ਫਰਕ ਆ, ਯਾਨੀ ਕਿ ਉਹਦੇ ਨਾਲ ਫਿਰ ਇਦਾਂ ਟਾਇਰ ਦੀ ਚੌੜਾਈ ਜਿਹੜੀ ਆ ਘਟ ਜਾਂਦੀ ਹੈ ਜੇ ਆਪਾਂ ਦੂਆ ਰਿਮ ਪਾਉਂਦੇ ਆ। ਸੋ ਬਾਕੀ ਆਹ ਕੰਪਨੀ ਨੇ ਬਹੁਤ ਵਧੀਆ ਜੁਗਾੜ ਕੀਤਾ ਜਿਹੜਾ ਆਹ ਸਪਲਾਈਆਂ ਸਪਲਾਈਆਂ ਚੇਂਜ ਕਰਤੀ ਹੈ, ਪੰਪ ਖੋਲ੍ਹਣ ਨੂੰ ਕੋਈ ਦਿੱਕਤ ਨਹੀਂ। ਤੇ ਬਾਕੀ ਸਾਰੇ ਟਰੈਕਟਰ ਮਿੱਤਰੋ ਐਨ ਸੇਮ ਆ ਪੂਰਾ ਯੰਗੜ। ਤੇ ਆਹ ਇੱਕ ਦੋ ਕੁ ਚੇਂਜਸ ਹੈ ਜਿਹੜੀ ਇਹ ਨਹੀਂ ਸੋਹਣੀਆਂ ਲੱਗੀਆਂ ਵੀ ਜਿਹੜਾ ਸਟੀਅਰਿੰਗ ਜ਼ਿਆਦਾ ਉੱਚਾ ਕਰਤਾ ਹੈ। ਬਾਕੀ ਲਾਈਟਾਂ ਵੀ ਐਨ ਪੂਰੀਆਂ। ਸੋ ਮਿਲਦੇ ਆ ਇੱਦਾਂ ਹੀ ਹੋਰ ਅਗਲੀ ਵੀਡੀਓ ਤੇ।